Rashtriya Swayamsevak Sangh ਦੇ ਕੰਮ ਨੂੰ ਸੌ ਸਾਲ ਪੂਰੇ ਹੋਏ ਹੈ ਔਰ ਉਸ ਸੌ ਸਾਲ ਦੇ ਅੰਦਰ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਕੁਝ ਗੱਲਾਂ ਸਮਾਜ ਦੇ ਅੱਗੇ ਨਿਵੇਦਨ ਕੀਤਾ ਹੈ ਕਿ ਉਹ ਕੁਝ ਗੱਲਾਂ ਸਮਾਜ ਦੇ ਅੰਦਰ ਜਾਣ ਔਰ ਉਹ ਜੋ ਸਮਾਜ ਦੇ ਅੰਦਰ ਗੱਲਾਂ ਜਾਣ ਵਾਸਤੇ ਪੰਜ ਪ੍ਰਕਾਰ ਦੇ ਪਰਿਵਰਤਨ ਸਮਾਜ ਦੇ ਅੰਦਰ ਜਿੰਨੀ ਜਲਦੀ ਆਣਗੇ, ਉਨਾ ਹੀ ਸਾਡਾ ਦੇਸ਼ ਜੋ ਹੈ ਅੱਗੇ ਵਧੇਗਾ। ਉਹ ਪੰਜ ਪਰਿਵਰਤਨਾਂ ਵਿੱਚੋਂ ਸਭ ਤੋਂ ਪਹਿਲਾ ਪਰਿਵਰਤਨ ਇਹ ਹੈ ਕਿ ਸਾਡੇ ਪਰਿਵਾਰਾਂ ਦੇ ਅੰਦਰ ਜੋ ਥੋੜੀ ਬਹੁਤੀ ਅੱਜ ਪਰਿਵਾਰ ਟੁੱਟਣ ਦੀ ਸਮੱਸਿਆ ਹੈ, ਪਰਿਵਾਰਾਂ ਦੇ ਅੰਦਰ ਝਗੜੇ ਸ਼ੁਰੂ ਹੋਏ ਹੈ, ਆਪਣੇ ਆਪਣੇ ਪਰਿਵਾਰਾਂ ਨੂੰ ਸਾਰੇ ਸੰਭਾਲਣ ਦੀ ਕੋਸ਼ਿਸ਼ ਕਰਨ। ਦੂਜੀ ਅਸੀਂ ਗੱਲ ਕਹੀ ਹੈ ਕਿ ਇੱਕ ਸਮਰੱਥ ਸਮਾਜ ਊਚ ਨੀਚ ਦੇ ਆਧਾਰ ਦੇ ਉੱਪਰ ਵੀ ਇਹ ਜਾਤੀ ਛੋਟੀ ਹੈ, ਜਾਤੀ ਵੱਡੀ ਹੈ, ਧਰਮ ਵੱਡਾ ਹੈ, ਧਰਮ ਛੋਟਾ ਹੈ, ਇਸ ਆਧਾਰ ਦੇ ਉੱਪਰ ਸਮਾਜ ਦੇ ਅੰਦਰ ਜਿਹੜੇ ਵਿਤਕਰੇ ਹੈ ਉਹ ਖਤਮ ਹੋਣੇ ਚਾਹੀਦੇ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਅੰਦਰ ਅੱਜ ਵੀ ਅਲੱਗ-ਅਲੱਗ ਸ਼ਮਸ਼ਾਨ ਘਾਟ ਹੈ, ਅਲੱਗ-ਅਲੱਗ ਮੰਦਿਰ ਹੈ, ਅਲੱਗ-ਅਲੱਗ ਗੁਰਦੁਆਰੇ ਹੈ। ਉਹ ਮੰਦਿਰ ਗੁਰਦੁਆਰੇ ਇੱਕ ਹੋਣੇ ਚਾਹੀਦੇ ਹੈ ਔਰ ਪੀਣ ਵਾਲਾ ਪਾਣੀ ਸਭ ਜਾਤੀਆਂ ਵਾਸਤੇ ਇੱਕ ਹੋਣਾ ਚਾਹੀਦਾ ਹੈ। ਇੱਕ ਸਮਰੱਥ ਸਮਾਜ, ਲੜਾਈ ਝਗੜੇ ਸਮਾਪਤ ਹੋਣੇ ਚਾਹੀਦੇ ਹੈ। ਇਹ ਦੂਜੀ ਗੱਲ ਅਸੀਂ ਇਹ ਕਹੀ ਹੈ। ਤੀਜੀ ਗੱਲ ਅਸੀਂ ਕਹੀ ਹੈ ਕਿ ਪਰਿਆਵਰਣ ਬਚਾਉਣਾ ਹੈ। ਇਸ ਦੇਸ਼ ਦੇ ਅੰਦਰ ਘੱਟੋ ਘੱਟ ਤਿੰਨ ਗੱਲਾਂ ਸਭ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ। ਪੇੜ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹੈ, ਪਾਣੀ ਨੂੰ ਬਚਾਉਣਾ ਚਾਹੀਦਾ ਹੈ ਔਰ ਸਿੰਗਲ ਯੂਜ਼ ਪਲਾਸਟਿਕ ਹੈ ਉਸ ਨੂੰ ਸਮਾਪਤ ਕਰਨਾ ਚਾਹੀਦਾ ਹੈ। ਚੌਥੀ ਗੱਲ ਅਸੀਂ ਸਵਦੇਸ਼ੀ ਦੀ ਕਹੀ ਹੈ, ਸਵਬੋਧ ਦੀ ਕਹੀ ਹੈ। ਆਪਣੇ ਦੇਸ਼ ਦੀਆਂ ਬਣੀਆਂ ਚੀਜ਼ਾਂ ਦੀ ਵਰਤੋਂ ਕਰੋ, ਆਪਣੇ ਦੇਸ਼ ਦੇ ਵਿਚਾਰ ਦੇ ਨਾਲ ਚੱਲੋ। ਔਰ ਪੰਜਵੀਂ ਗੱਲ ਹੈ, ਇੱਕ ਨਾਗਰਿਕ ਦੇ ਨਾਤੇ, ਕਿ ਹਿੰਦੁਸਤਾਨ ਦੇ ਸਿਟੀਜ਼ਨ ਹੋਣ ਦੇ ਨਾਤੇ ਸਾਡੀਆਂ ਕੁਝ ਗੱਲਾਂ ਹੈ, ਉਹ ਆਪਾਂ ਨੂੰ ਆਪਣੇ ਇੱਕ ਅੱਛੇ ਸਿਟੀਜ਼ਨ ਦੇ ਨਾਤੇ, ਜਦੋਂ ਅਸੀਂ ਵਿਦੇਸ਼ਾਂ ਜਾਂਦੇ ਹਾਂ ਤਾਂ ਬੋਲਦੇ ਹਾਂ ਉੱਥੇ ਸੜਕਾਂ ਬੜੀਆਂ ਸਾਫ਼ ਹੈ, ਉੱਥੇ ਸਾਰੇ ਬੜੇ ਡਿਸਿਪਲਿਨਡ ਹੈ, ਤੇ ਸਾਨੂੰ ਵੀ ਉਸੇ ਪ੍ਰਕਾਰ, ਇਹ ਕੇਵਲ ਸਰਕਾਰਾਂ ਦੇ ਕਰਨ ਦੇ ਕੰਮ ਨਹੀਂ, ਸਰਕਾਰਾਂ ਸਾਡੀਆਂ ਸਹਿਯੋਗੀ ਹੋ ਸਕਦੀਆਂ, ਅਲਟੀਮੇਟਲੀ ਹਰ ਨਾਗਰਿਕ ਨੂੰ ਇਹ ਕਰਨਾ ਪੈਂਦਾ। ਔਰ ਉਸ ਦੇ ਨਾਲ ਦੀ ਨਾਲ ਰਾਸ਼ਟਰੀ ਸਵੈਮ ਸੇਵਕ punjab ਨੇ ਇਸ ਵਾਰੀ ਗੁਰੂ ਤੇਗ ਬਹਾਦਰ ਜੀ ਦੇ ਚੌਵੀ ਨਵੰਬਰ ਨੂੰ ਸਾਢੇ ਤਿੰਨ ਸੌ ਸਾਲ ਬਲੀਦਾਨ ਦੇ ਪੂਰੇ ਹੋਣਗੇ, ਉਹਦੇ ਵਿੱਚ ਵੀ ਅਸੀਂ ਅਲੱਗ-ਅਲੱਗ ਪ੍ਰੋਗਰਾਮ ਦੇ ਵਿੱਚ ਸ਼ਾਮਲ ਵੀ ਹੋਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਸਾਰਾ ਸਮਾਜ ਇਹਨਾਂ ਪ੍ਰੋਗਰਾਮਾਂ ਨੂੰ ਵੱਧ ਚੜ੍ਹ ਕੇ, ਕਿਉਂਕਿ ਉਹਨਾਂ ਦਾ ਜਿਹੜਾ ਬਲੀਦਾਨ ਹੋਇਆ ਸੀ, ਇਸ ਧਰਤੀ ਦਾ ਜੋ ਵਿਚਾਰ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਵਿਚਾਰ ਨੂੰ ਕੁਝ ਲੋਕ ਢਾਹ ਲਾ ਰਹੇ ਸੀ। ਜਿਹੜਾ ਸਨਾਤਨ ਧਰਮ ਮੰਦਿਰ 'ਚ ਬੋਲਿਆ ਜਾਂਦਾ ਹੈ, ਵਿਸ਼ਵ ਕਾ ਕਲਿਆਣ ਹੋ, ਧਰਮ ਕੀ ਜੈ ਹੋ, ਅਧਰਮ ਕਾ ਨਾਸ਼ ਹੋ, ਇਸ ਵਿਚਾਰ ਨੂੰ ਜਿਹੜੇ ਲੋਕ ਢਾਹ ਲਾ ਰਹੇ ਸੀ, ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਇਸ ਵਿਚਾਰ ਨੂੰ ਬਚਾਉਣ ਵਾਸਤੇ ਆਪਣੀ ਜੋ ਸ਼ਹਾਦਤ ਦਿੱਤੀ, ਆਪਣਾ ਬਲੀਦਾਨ ਦਿੱਤਾ। ਉਹਨਾਂ ਦੇ ਬਲੀਦਾਨ ਦੇ ਜਿਹੜੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਹੈ, ਇਹ ਸਾਰਾ ਸਮਾਜ ਰਲ ਕੇ ਮਨਾਵੇ, ਤਾਂ ਕਿ ਕਿਸੇ ਸੈਕਟ ਦਾ ਨਹੀਂ, ਗੁਰੂ ਤੇਗ ਬਹਾਦਰ ਜੀ ਨੇ ਬਲੀਦਾਨ ਕਿਸੇ ਵਿਸ਼ੇਸ਼ ਧਰਮ ਵਾਸਤੇ ਨਹੀਂ ਦਿੱਤਾ, ਇਸ ਧਰਤੀ ਦੇ ਵਿਚਾਰ ਨੂੰ ਬਲੀਦਾਨ ਵਾਸਤੇ ਦਿੱਤਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਵਾਣੀ ਨੂੰ ਵਿਰਾਮ ਦਿਆਂਗਾ। ਭਾਰਤ ਮਾਤਾ ਕੀ ਜੈ।
ਅ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਦਿਨ ਦੀਆਂ ਮੁਬਾਰਕਾਂ ਦਿੰਦਾ। ਸੰਘ ਦਾ ਚੱਲਦਿਆਂ ਸੌ ਸਾਲ ਪੂਰੇ ਹੋ ਗਏ ਆ ਔਰ ਇਹਦੇ ਉਪਲਕਸ਼ ਦੇ ਵਿੱਚ ਵੱਖਰੀ ਵੱਖਰੀ ਥਾਂ ਤੇ ਵੱਖਰੇ ਵੱਖਰੇ ਦਿਨਾਂ ਦੇ ਵਿੱਚ ਉਹ ਦਿਹਾੜੇ ਮਨਾਏ ਜਾਂਦੇ ਆ। ਸੋ ਅੱਜ ਮੋਗੇ ਦੇ ਵਿੱਚ ਵੀ ਇਹ ਦਿਹਾੜਾ ਮਨਾਇਆ ਗਿਆ। ਸੋ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ। ਔਰ ਇਹ ਦੋ ਚੀਜ਼ਾਂ ਦੇ ਉੱਤੇ ਫੋਕਸ ਹੈ, ਇੱਕ ਸਵਦੇਸ਼ੀ ਦੇ ਉੱਤੇ ਔਰ ਇੱਕ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲ ਨੂੰ ਲੈ ਕੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ।
Rashtriya Swayamsevak Sangh ਦੇ ਕੰਮ ਨੂੰ ਸੌ ਸਾਲ ਪੂਰੇ ਹੋਏ ਹੈ ਔਰ ਉਸ ਸੌ ਸਾਲ ਦੇ ਅੰਦਰ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਕੁਝ ਗੱਲਾਂ ਸਮਾਜ ਦੇ ਅੱਗੇ ਨਿਵੇਦਨ ਕੀਤਾ ਹੈ ਕਿ ਉਹ ਕੁਝ ਗੱਲਾਂ ਸਮਾਜ ਦੇ ਅੰਦਰ ਜਾਣ ਔਰ ਉਹ ਜੋ ਸਮਾਜ ਦੇ ਅੰਦਰ ਗੱਲਾਂ ਜਾਣ ਵਾਸਤੇ ਪੰਜ ਪ੍ਰਕਾਰ ਦੇ ਪਰਿਵਰਤਨ ਸਮਾਜ ਦੇ ਅੰਦਰ ਜਿੰਨੀ ਜਲਦੀ ਆਣਗੇ, ਉਨਾ ਹੀ ਸਾਡਾ ਦੇਸ਼ ਜੋ ਹੈ ਅੱਗੇ ਵਧੇਗਾ। ਉਹ ਪੰਜ ਪਰਿਵਰਤਨਾਂ ਵਿੱਚੋਂ ਸਭ ਤੋਂ ਪਹਿਲਾ ਪਰਿਵਰਤਨ ਇਹ ਹੈ ਕਿ ਸਾਡੇ ਪਰਿਵਾਰਾਂ ਦੇ ਅੰਦਰ ਜੋ ਥੋੜੀ ਬਹੁਤੀ ਅੱਜ ਪਰਿਵਾਰ ਟੁੱਟਣ ਦੀ ਸਮੱਸਿਆ ਹੈ, ਪਰਿਵਾਰਾਂ ਦੇ ਅੰਦਰ ਝਗੜੇ ਸ਼ੁਰੂ ਹੋਏ ਹੈ, ਆਪਣੇ ਆਪਣੇ ਪਰਿਵਾਰਾਂ ਨੂੰ ਸਾਰੇ ਸੰਭਾਲਣ ਦੀ ਕੋਸ਼ਿਸ਼ ਕਰਨ। ਦੂਜੀ ਅਸੀਂ ਗੱਲ ਕਹੀ ਹੈ ਕਿ ਇੱਕ ਸਮਰੱਥ ਸਮਾਜ ਊਚ ਨੀਚ ਦੇ ਆਧਾਰ ਦੇ ਉੱਪਰ ਵੀ ਇਹ ਜਾਤੀ ਛੋਟੀ ਹੈ, ਜਾਤੀ ਵੱਡੀ ਹੈ, ਧਰਮ ਵੱਡਾ ਹੈ, ਧਰਮ ਛੋਟਾ ਹੈ, ਇਸ ਆਧਾਰ ਦੇ ਉੱਪਰ ਸਮਾਜ ਦੇ ਅੰਦਰ ਜਿਹੜੇ ਵਿਤਕਰੇ ਹੈ ਉਹ ਖਤਮ ਹੋਣੇ ਚਾਹੀਦੇ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਅੰਦਰ ਅੱਜ ਵੀ ਅਲੱਗ-ਅਲੱਗ ਸ਼ਮਸ਼ਾਨ ਘਾਟ ਹੈ, ਅਲੱਗ-ਅਲੱਗ ਮੰਦਿਰ ਹੈ, ਅਲੱਗ-ਅਲੱਗ ਗੁਰਦੁਆਰੇ ਹੈ। ਉਹ ਮੰਦਿਰ ਗੁਰਦੁਆਰੇ ਇੱਕ ਹੋਣੇ ਚਾਹੀਦੇ ਹੈ ਔਰ ਪੀਣ ਵਾਲਾ ਪਾਣੀ ਸਭ ਜਾਤੀਆਂ ਵਾਸਤੇ ਇੱਕ ਹੋਣਾ ਚਾਹੀਦਾ ਹੈ। ਇੱਕ ਸਮਰੱਥ ਸਮਾਜ, ਲੜਾਈ ਝਗੜੇ ਸਮਾਪਤ ਹੋਣੇ ਚਾਹੀਦੇ ਹੈ। ਇਹ ਦੂਜੀ ਗੱਲ ਅਸੀਂ ਇਹ ਕਹੀ ਹੈ। ਤੀਜੀ ਗੱਲ ਅਸੀਂ ਕਹੀ ਹੈ ਕਿ ਪਰਿਆਵਰਣ ਬਚਾਉਣਾ ਹੈ। ਇਸ ਦੇਸ਼ ਦੇ ਅੰਦਰ ਘੱਟੋ ਘੱਟ ਤਿੰਨ ਗੱਲਾਂ ਸਭ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ। ਪੇੜ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹੈ, ਪਾਣੀ ਨੂੰ ਬਚਾਉਣਾ ਚਾਹੀਦਾ ਹੈ ਔਰ ਸਿੰਗਲ ਯੂਜ਼ ਪਲਾਸਟਿਕ ਹੈ ਉਸ ਨੂੰ ਸਮਾਪਤ ਕਰਨਾ ਚਾਹੀਦਾ ਹੈ। ਚੌਥੀ ਗੱਲ ਅਸੀਂ ਸਵਦੇਸ਼ੀ ਦੀ ਕਹੀ ਹੈ, ਸਵਬੋਧ ਦੀ ਕਹੀ ਹੈ। ਆਪਣੇ ਦੇਸ਼ ਦੀਆਂ ਬਣੀਆਂ ਚੀਜ਼ਾਂ ਦੀ ਵਰਤੋਂ ਕਰੋ, ਆਪਣੇ ਦੇਸ਼ ਦੇ ਵਿਚਾਰ ਦੇ ਨਾਲ ਚੱਲੋ। ਔਰ ਪੰਜਵੀਂ ਗੱਲ ਹੈ, ਇੱਕ ਨਾਗਰਿਕ ਦੇ ਨਾਤੇ, ਕਿ ਹਿੰਦੁਸਤਾਨ ਦੇ ਸਿਟੀਜ਼ਨ ਹੋਣ ਦੇ ਨਾਤੇ ਸਾਡੀਆਂ ਕੁਝ ਗੱਲਾਂ ਹੈ, ਉਹ ਆਪਾਂ ਨੂੰ ਆਪਣੇ ਇੱਕ ਅੱਛੇ ਸਿਟੀਜ਼ਨ ਦੇ ਨਾਤੇ, ਜਦੋਂ ਅਸੀਂ ਵਿਦੇਸ਼ਾਂ ਜਾਂਦੇ ਹਾਂ ਤਾਂ ਬੋਲਦੇ ਹਾਂ ਉੱਥੇ ਸੜਕਾਂ ਬੜੀਆਂ ਸਾਫ਼ ਹੈ, ਉੱਥੇ ਸਾਰੇ ਬੜੇ ਡਿਸਿਪਲਿਨਡ ਹੈ, ਤੇ ਸਾਨੂੰ ਵੀ ਉਸੇ ਪ੍ਰਕਾਰ, ਇਹ ਕੇਵਲ ਸਰਕਾਰਾਂ ਦੇ ਕਰਨ ਦੇ ਕੰਮ ਨਹੀਂ, ਸਰਕਾਰਾਂ ਸਾਡੀਆਂ ਸਹਿਯੋਗੀ ਹੋ ਸਕਦੀਆਂ, ਅਲਟੀਮੇਟਲੀ ਹਰ ਨਾਗਰਿਕ ਨੂੰ ਇਹ ਕਰਨਾ ਪੈਂਦਾ। ਔਰ ਉਸ ਦੇ ਨਾਲ ਦੀ ਨਾਲ ਰਾਸ਼ਟਰੀ ਸਵੈਮ ਸੇਵਕ punjab ਨੇ ਇਸ ਵਾਰੀ ਗੁਰੂ ਤੇਗ ਬਹਾਦਰ ਜੀ ਦੇ ਚੌਵੀ ਨਵੰਬਰ ਨੂੰ ਸਾਢੇ ਤਿੰਨ ਸੌ ਸਾਲ ਬਲੀਦਾਨ ਦੇ ਪੂਰੇ ਹੋਣਗੇ, ਉਹਦੇ ਵਿੱਚ ਵੀ ਅਸੀਂ ਅਲੱਗ-ਅਲੱਗ ਪ੍ਰੋਗਰਾਮ ਦੇ ਵਿੱਚ ਸ਼ਾਮਲ ਵੀ ਹੋਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਸਾਰਾ ਸਮਾਜ ਇਹਨਾਂ ਪ੍ਰੋਗਰਾਮਾਂ ਨੂੰ ਵੱਧ ਚੜ੍ਹ ਕੇ, ਕਿਉਂਕਿ ਉਹਨਾਂ ਦਾ ਜਿਹੜਾ ਬਲੀਦਾਨ ਹੋਇਆ ਸੀ, ਇਸ ਧਰਤੀ ਦਾ ਜੋ ਵਿਚਾਰ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਵਿਚਾਰ ਨੂੰ ਕੁਝ ਲੋਕ ਢਾਹ ਲਾ ਰਹੇ ਸੀ। ਜਿਹੜਾ ਸਨਾਤਨ ਧਰਮ ਮੰਦਰ 'ਚ ਬੋਲਿਆ ਜਾਂਦਾ ਹੈ, ਵਿਸ਼ਵ ਕਾ ਕਲਿਆਣ ਹੋ, ਧਰਮ ਕੀ ਜੈ ਹੋ, ਧਰਮ ਕਾ ਨਾਸ਼ ਹੋ, ਇਸ ਵਿਚਾਰ ਨੂੰ ਜਿਹੜੇ ਲੋਕ ਢਾਹ ਲਾ ਰਹੇ ਸੀ, ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਇਸ ਵਿਚਾਰ ਨੂੰ ਬਚਾਉਣ ਵਾਸਤੇ ਆਪਣੀ ਜੋ ਸ਼ਹਾਦਤ ਦਿੱਤੀ, ਆਪਣਾ ਬਲੀਦਾਨ ਦਿੱਤਾ। ਉਹਨਾਂ ਦੇ ਬਲੀਦਾਨ ਦੇ ਜਿਹੜੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਹੈ, ਇਹ ਸਾਰਾ ਸਮਾਜ ਰਲ ਕੇ ਮਨਾਵੇ, ਤਾਂ ਕਿ ਕਿਸੇ ਸੈਕਟ ਦਾ ਨਹੀਂ, ਗੁਰੂ ਤੇਗ ਬਹਾਦਰ ਜੀ ਨੇ ਬਲੀਦਾਨ ਕਿਸੇ ਵਿਸ਼ੇਸ਼ ਧਰਮ ਵਾਸਤੇ ਨਹੀਂ ਦਿੱਤਾ, ਇਸ ਧਰਤੀ ਦੇ ਵਿਚਾਰ ਨੂੰ ਬਲੀਦਾਨ ਵਾਸਤੇ ਦਿੱਤਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਵਾਣੀ ਨੂੰ ਵਿਰਾਮ ਦਿਆਂਗਾ। ਭਾਰਤ ਮਾਤਾ ਕੀ ਜੈ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਦਿਨ ਦੀਆਂ ਮੁਬਾਰਕਾਂ ਦਿੰਦਾ। ਸੰਘ ਦਾ ਚੱਲਦਿਆਂ ਸੌ ਸਾਲ ਪੂਰੇ ਹੋ ਗਏ ਆ ਔਰ ਇਹਦੇ ਉਪਲਕਸ਼ ਦੇ ਵਿੱਚ ਵੱਖਰੀ ਵੱਖਰੀ ਥਾਂ ਤੇ ਵੱਖਰੇ ਵੱਖਰੇ ਦਿਨਾਂ ਦੇ ਵਿੱਚ ਉਹ ਦਿਹਾੜੇ ਮਨਾਏ ਜਾਂਦੇ ਆ। ਸੋ ਅੱਜ ਮੋਗੇ ਦੇ ਵਿੱਚ ਵੀ ਇਹ ਦਿਹਾੜਾ ਮਨਾਇਆ ਗਿਆ। ਸੋ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ। ਔਰ ਇਹ ਦੋ ਚੀਜ਼ਾਂ ਦੇ ਉੱਤੇ ਫੋਕਸ ਹੈ, ਇੱਕ ਸਵਦੇਸ਼ੀ ਦੇ ਉੱਤੇ ਔਰ ਇੱਕ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲ ਨੂੰ ਲੈ ਕੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ।
Rashtriya Swayamsevak Sangh ਦੇ ਕੰਮ ਨੂੰ ਸੌ ਸਾਲ ਪੂਰੇ ਹੋਏ ਹੈ ਔਰ ਉਸ ਸੌ ਸਾਲ ਦੇ ਅੰਦਰ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਕੁਝ ਗੱਲਾਂ ਸਮਾਜ ਦੇ ਅੱਗੇ ਨਿਵੇਦਨ ਕੀਤਾ ਹੈ ਕਿ ਉਹ ਕੁਝ ਗੱਲਾਂ ਸਮਾਜ ਦੇ ਅੰਦਰ ਜਾਣ ਔਰ ਉਹ ਜੋ ਸਮਾਜ ਦੇ ਅੰਦਰ ਗੱਲਾਂ ਜਾਣ ਵਾਸਤੇ ਪੰਜ ਪ੍ਰਕਾਰ ਦੇ ਪਰਿਵਰਤਨ ਸਮਾਜ ਦੇ ਅੰਦਰ ਜਿੰਨੀ ਜਲਦੀ ਆਣਗੇ, ਉਨਾ ਹੀ ਸਾਡਾ ਦੇਸ਼ ਜੋ ਹੈ ਅੱਗੇ ਵਧੇਗਾ। ਉਹ ਪੰਜ ਪਰਿਵਰਤਨਾਂ ਵਿੱਚੋਂ ਸਭ ਤੋਂ ਪਹਿਲਾ ਪਰਿਵਰਤਨ ਇਹ ਹੈ ਕਿ ਸਾਡੇ ਪਰਿਵਾਰਾਂ ਦੇ ਅੰਦਰ ਜੋ ਥੋੜੀ ਬਹੁਤੀ ਅੱਜ ਪਰਿਵਾਰ ਟੁੱਟਣ ਦੀ ਸਮੱਸਿਆ ਹੈ, ਪਰਿਵਾਰਾਂ ਦੇ ਅੰਦਰ ਝਗੜੇ ਸ਼ੁਰੂ ਹੋਏ ਹੈ, ਆਪਣੇ ਆਪਣੇ ਪਰਿਵਾਰਾਂ ਨੂੰ ਸਾਰੇ ਸੰਭਾਲਣ ਦੀ ਕੋਸ਼ਿਸ਼ ਕਰਨ। ਦੂਜੀ ਅਸੀਂ ਗੱਲ ਕਹੀ ਹੈ ਕਿ ਇੱਕ ਸਮਰੱਥ ਸਮਾਜ ਊਚ ਨੀਚ ਦੇ ਆਧਾਰ ਦੇ ਉੱਪਰ ਵੀ ਇਹ ਜਾਤੀ ਛੋਟੀ ਹੈ, ਜਾਤੀ ਵੱਡੀ ਹੈ, ਧਰਮ ਵੱਡਾ ਹੈ, ਧਰਮ ਛੋਟਾ ਹੈ, ਇਸ ਆਧਾਰ ਦੇ ਉੱਪਰ ਸਮਾਜ ਦੇ ਅੰਦਰ ਜਿਹੜੇ ਵਿਤਕਰੇ ਹੈ ਉਹ ਖਤਮ ਹੋਣੇ ਚਾਹੀਦੇ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਅੰਦਰ ਅੱਜ ਵੀ ਅਲੱਗ-ਅਲੱਗ ਸ਼ਮਸ਼ਾਨ ਘਾਟ ਹੈ, ਅਲੱਗ-ਅਲੱਗ ਮੰਦਿਰ ਹੈ, ਅਲੱਗ-ਅਲੱਗ ਗੁਰਦੁਆਰੇ ਹੈ। ਉਹ ਮੰਦਿਰ ਗੁਰਦੁਆਰੇ ਇੱਕ ਹੋਣੇ ਚਾਹੀਦੇ ਹੈ ਔਰ ਪੀਣ ਵਾਲਾ ਪਾਣੀ ਸਭ ਜਾਤੀਆਂ ਵਾਸਤੇ ਇੱਕ ਹੋਣਾ ਚਾਹੀਦਾ ਹੈ। ਇੱਕ ਸਮਰੱਥ ਸਮਾਜ, ਲੜਾਈ ਝਗੜੇ ਸਮਾਪਤ ਹੋਣੇ ਚਾਹੀਦੇ ਹੈ। ਇਹ ਦੂਜੀ ਗੱਲ ਅਸੀਂ ਇਹ ਕਹੀ ਹੈ। ਤੀਜੀ ਗੱਲ ਅਸੀਂ ਕਹੀ ਹੈ ਕਿ ਪਰਿਆਵਰਣ ਬਚਾਉਣਾ ਹੈ। ਇਸ ਦੇਸ਼ ਦੇ ਅੰਦਰ ਘੱਟੋ ਘੱਟ ਤਿੰਨ ਗੱਲਾਂ ਸਭ ਨੂੰ ਜ਼ਰੂਰ ਕਰਨੀਆਂ ਚਾਹੀਦੀਆਂ। ਪੇੜ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹੈ, ਪਾਣੀ ਨੂੰ ਬਚਾਉਣਾ ਚਾਹੀਦਾ ਹੈ ਔਰ ਸਿੰਗਲ ਯੂਜ਼ ਪਲਾਸਟਿਕ ਹੈ ਉਸ ਨੂੰ ਸਮਾਪਤ ਕਰਨਾ ਚਾਹੀਦਾ ਹੈ। ਚੌਥੀ ਗੱਲ ਅਸੀਂ ਸਵਦੇਸ਼ੀ ਦੀ ਕਹੀ ਹੈ, ਸਵਬੋਧ ਦੀ ਕਹੀ ਹੈ। ਆਪਣੇ ਦੇਸ਼ ਦੀਆਂ ਬਣੀਆਂ ਚੀਜ਼ਾਂ ਦੀ ਵਰਤੋਂ ਕਰੋ, ਆਪਣੇ ਦੇਸ਼ ਦੇ ਵਿਚਾਰ ਦੇ ਨਾਲ ਚੱਲੋ। ਔਰ ਪੰਜਵੀਂ ਗੱਲ ਹੈ, ਇੱਕ ਨਾਗਰਿਕ ਦੇ ਨਾਤੇ, ਕਿ ਹਿੰਦੁਸਤਾਨ ਦੇ ਸਿਟੀਜ਼ਨ ਹੋਣ ਦੇ ਨਾਤੇ ਸਾਡੀਆਂ ਕੁਝ ਗੱਲਾਂ ਹੈ, ਉਹ ਆਪਾਂ ਨੂੰ ਆਪਣੇ ਇੱਕ ਅੱਛੇ ਸਿਟੀਜ਼ਨ ਦੇ ਨਾਤੇ, ਜਦੋਂ ਅਸੀਂ ਵਿਦੇਸ਼ਾਂ ਜਾਂਦੇ ਹਾਂ ਤਾਂ ਬੋਲਦੇ ਹਾਂ ਉੱਥੇ ਸੜਕਾਂ ਬੜੀਆਂ ਸਾਫ਼ ਹੈ, ਉੱਥੇ ਸਾਰੇ ਬੜੇ ਡਿਸਿਪਲਿਨਡ ਹੈ, ਤੇ ਸਾਨੂੰ ਵੀ ਉਸੇ ਪ੍ਰਕਾਰ, ਇਹ ਕੇਵਲ ਸਰਕਾਰਾਂ ਦੇ ਕਰਨ ਦੇ ਕੰਮ ਨਹੀਂ, ਸਰਕਾਰਾਂ ਸਾਡੀਆਂ ਸਹਿਯੋਗੀ ਹੋ ਸਕਦੀਆਂ, ਅਲਟੀਮੇਟਲੀ ਹਰ ਨਾਗਰਿਕ ਨੂੰ ਇਹ ਕਰਨਾ ਪੈਂਦਾ। ਔਰ ਉਸ ਦੇ ਨਾਲ ਦੀ ਨਾਲ ਰਾਸ਼ਟਰੀ ਸਵੈਮ ਸੇਵਕ punjab ਨੇ ਇਸ ਵਾਰੀ ਗੁਰੂ ਤੇਗ ਬਹਾਦਰ ਜੀ ਦੇ ਚੌਵੀ ਨਵੰਬਰ ਨੂੰ ਸਾਢੇ ਤਿੰਨ ਸੌ ਸਾਲ ਬਲੀਦਾਨ ਦੇ ਪੂਰੇ ਹੋਣਗੇ, ਉਹਦੇ ਵਿੱਚ ਵੀ ਅਸੀਂ ਅਲੱਗ-ਅਲੱਗ ਪ੍ਰੋਗਰਾਮ ਦੇ ਵਿੱਚ ਸ਼ਾਮਲ ਵੀ ਹੋਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਸਾਰਾ ਸਮਾਜ ਇਹਨਾਂ ਪ੍ਰੋਗਰਾਮਾਂ ਨੂੰ ਵੱਧ ਚੜ੍ਹ ਕੇ, ਕਿਉਂਕਿ ਉਹਨਾਂ ਦਾ ਜਿਹੜਾ ਬਲੀਦਾਨ ਹੋਇਆ ਸੀ, ਇਸ ਧਰਤੀ ਦਾ ਜੋ ਵਿਚਾਰ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਵਿਚਾਰ ਨੂੰ ਕੁਝ ਲੋਕ ਢਾਹ ਲਾ ਰਹੇ ਸੀ। ਜਿਹੜਾ ਸਨਾਤਨ ਧਰਮ ਮੰਦਿਰ 'ਚ ਬੋਲਿਆ ਜਾਂਦਾ ਹੈ, ਵਿਸ਼ਵ ਕਾ ਕਲਿਆਣ ਹੋ, ਧਰਮ ਕੀ ਜੈ ਹੋ, ਅਧਰਮ ਕਾ ਨਾਸ਼ ਹੋ। ਇਸ ਵਿਚਾਰ ਨੂੰ ਜਿਹੜੇ ਲੋਕ ਢਾਹ ਲਾ ਰਹੇ ਸੀ, ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਇਸ ਵਿਚਾਰ ਨੂੰ ਬਚਾਉਣ ਵਾਸਤੇ ਆਪਣੀ ਜੋ ਸ਼ਹਾਦਤ ਦਿੱਤੀ, ਆਪਣਾ ਬਲੀਦਾਨ ਦਿੱਤਾ। ਉਹਨਾਂ ਦੇ ਬਲੀਦਾਨ ਦੇ ਜਿਹੜੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਹੈ, ਇਹ ਸਾਰਾ ਸਮਾਜ ਰਲ ਕੇ ਮਨਾਵੇ, ਤਾਂ ਕਿ ਕਿਸੇ ਸੈਕਟ ਦਾ ਨਹੀਂ, ਗੁਰੂ ਤੇਗ ਬਹਾਦਰ ਜੀ ਨੇ ਬਲੀਦਾਨ ਕਿਸੇ ਵਿਸ਼ੇਸ਼ ਧਰਮ ਵਾਸਤੇ ਨਹੀਂ ਦਿੱਤਾ, ਇਸ ਧਰਤੀ ਦੇ ਵਿਚਾਰ ਨੂੰ ਬਲੀਦਾਨ ਵਾਸਤੇ ਦਿੱਤਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਵਾਣੀ ਨੂੰ ਵਿਰਾਮ ਦਿਆਂਗਾ। ਭਾਰਤ ਮਾਤਾ ਕੀ ਜੈ।
ਅ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਦਿਨ ਦੀਆਂ ਮੁਬਾਰਕਾਂ ਦਿੰਦਾ। ਸੰਘ ਦਾ ਚੱਲਦਿਆਂ ਸੌ ਸਾਲ ਪੂਰੇ ਹੋ ਗਏ ਆ ਔਰ ਇਹਦੇ ਉਪਲਕਸ਼ ਦੇ ਵਿੱਚ ਵੱਖਰੀ ਵੱਖਰੀ ਥਾਂ ਤੇ ਵੱਖਰੇ ਵੱਖਰੇ ਦਿਨਾਂ ਦੇ ਵਿੱਚ ਉਹ ਦਿਹਾੜੇ ਮਨਾਏ ਜਾਂਦੇ ਆ। ਸੋ ਅੱਜ ਮੋਗੇ ਦੇ ਵਿੱਚ ਵੀ ਇਹ ਦਿਹਾੜਾ ਮਨਾਇਆ ਗਿਆ। ਸੋ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ। ਔਰ ਇਹ ਦੋ ਚੀਜ਼ਾਂ ਦੇ ਉੱਤੇ ਫੋਕਸ ਹੈ, ਇੱਕ ਸਵਦੇਸ਼ੀ ਦੇ ਉੱਤੇ ਔਰ ਇੱਕ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸਾਲ ਨੂੰ ਲੈ ਕੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ।